ਜੀਵਨ।
ਆ ਜਾਓ ਭੈਣ ਜੀ। ਰਮਨ ਭੈਣ ਜੀ ਆਈ ਲੱਗਦੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਜੇ?
ਹਾਂ, ਮੈਂ ਵੀ ਠੀਕ ਠਾਕ, ਵਧੀਆ।
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਕਿੱਦਾਂ ਜੀ ਕਰ ਪਿਆ ਅੱਜ ਆਉਣ ਨੂੰ?
ਲੈ ਦੱਸ ਜੀ, ਏਦਾਂ ਕਰ ਹੀ ਪੈਂਦਾ ਵਾ, ਨਿੱਕੇ ਨਿੱਕੇ ਦਿਨ ਵਾ, ਸਾਰਾ ਦਿਨ ਕੰਮ 'ਚ ਹੀ ਲੰਘ ਜਾਂਦਾ ਵਾ।
ਗੱਲ ਤੇ ਸਹੀ ਆ, ਪਰ ਵਾਹਵਾ ਦਿਨ ਹੋ ਗਏ ਮੈਂ ਵੀ ਉਡੀਕਦੀ ਸੀ ਤੁਹਾਨੂੰ, ਤੇ ਮੈਂ ਵੀ ਇਹ ਸੋਚਿਆ ਵੀ ਹੁਣ ਰਮਨ ਭੈਣ ਜੀ ਆਊਗੀ ਤੇ ਮੈਂ ਨਾ ਜਾ ਉਹਦਾ ਘਰ ਜਾਣਾ, ਤੇ ਮੈਂ ਵੀ ਨਹੀਂ ਜਾਣਾ ਹੁਣ।
ਲੈ ਦੱਸ, ਅੱਜ ਇਹ ਥੋੜਾ ਹੁੰਦੀ ਕੋਈ, ਵਿਆਹ ਆ ਗਿਆ ਸੀ ਤੇ ਤੁਹਾਨੂੰ ਪਤਾ ਵਾ ਫਿਰ ਲੀੜਾ ਕੱਪੜਾ ਲਿਆ ਸੀਣੇ ਦੇ, ਹੋਰ ਕੋਈ ਨਿੱਕੀਆਂ ਮੋਟੀਆਂ ਚੀਜ਼ਾਂ ਲਿਆਉਣ ਵਾਲੀਆਂ ਸੀ, ਤਾਂ ਕਰਕੇ ਸ਼ਹਿਰ ਚਲ ਜੀਏ, ਸਾਰਾ ਦਿਨ ਉੱਥੇ ਲੰਘ ਜਾਂਦਾ।
ਅੱਛਾ। ਹਾਂ ਹਾਂ। ਅੱਛਾ ਅੱਛਾ। ਹਾਂ, ਨਹੀਂ ਮੈਨੂੰ ਪਤਾ ਨਾ ਵੀ ਵਿਆਹ ਆ ਗਿਆ ਤੁਹਾਨੂੰ।
ਤੇ ਹੁਣ ਸਾਗ ਤੋੜ ਕੇ ਹਟੀ ਹਾਂ ਛਿੱਲ ਛੱਲ ਕੇ, ਤੇ ਮੈਂ ਕਿਹਾ ਚੱਲ ਫੇਰਾ ਮਾਰ ਕੇ ਆਉਂਦੀ ਆ, ਆਣ ਕੇ ਧਰਦੀ ਆ।
ਅੱਛਾ। ਠੀਕ। ਮੈਂ ਆਖਾਂ ਪਤਾ ਨਹੀਂ ਕੀ ਗੱਲ, ਮੇਰੇ ਕੋਲ ਕੋਈ ਗਲਤੀ ਹੋ ਗਈ ਆ।
ਨਹੀਂ ਨਹੀਂ, ਗਲਤੀ ਕਾਹਦੀ ਹੋਣੀ ਸੀ?
ਅੱਛਾ, ਤੇ ਮੈਂ ਕਿਹਾ ਜਿੱਦਾਂ ਮੈਂ ਦੱਸ ਦੁੱਸ ਕੇ ਆਈ ਸੀ ਸਾਰਾ ਕੁਛ, ਤੇ ਭੈਣ ਨੇ ਮੇਰੇ ਮਗਰ ਫੇਰਾ ਹੀ ਨਹੀਂ ਮਾਰਿਆ।
ਨਹੀਂ ਨਹੀਂ, ਆਉਣਾ ਤਾਂ ਮੈਂ ਹੈਗਾ ਹੀ, ਇੱਕ ਆ ਨਾ ਮਾਈ ਤੋਂ ਡਰ ਲੱਗਦਾ, ਇਹਦੀ ਬੜੀ ਲੰਮੀ ਜ਼ਬਾਨ ਈ ਓ।
ਲੈ।
ਇਹਨੇ ਭਲਕੇ ਤੈਨੂੰ ਪਤਾ ਕੀ ਕਹਿਣਾ, ਕੁੜੀ ਤੇ ਚੰਗੀ ਸੀਗੀ, ਉਹਨੇ ਹੀ ਬੇੜਾ ਗਰਕ ਕੀਤਾ, ਉਹੀ ਸਿਖਾਲਦੀ ਸੀ। ਮੈਂ ਤਾਂ ਵੀ ਕਰਕੇ ਘੱਟ ਆਉਂਦੀ ਆ ਵੀ ਚੱਲ ਤੁਹਾਡੇ ਘਰ ਦਾ ਨਾ ਸਰਕਲ ਵਧੀਆ ਚੱਲਦਾ ਜਾਵੇ।
ਸਵਾਹ ਵਧੀਆ ਚੱਲਣਾ ਵਾ।
ਹਾਂ, ਠੀਕ ਵਾ ਹੁਣ ਸਾਰਾ ਕੰਮ?
ਬਾਕੀ ਤੇ ਸਾਰਾ ਹੀ ਠੀਕ ਆ।
ਹਾਂ।
ਬੱਚੇ ਵੀ ਬੜਾ ਪਿਆਰ ਕਰਦੇ ਆ ਹੁਣ, ਕੁੜੀ ਨੂੰ ਆਪਣੀ ਭੈਣ ਸਮਝਦੇ ਆ।
ਅੱਛਾ।
ਤੇ ਜਿਹੜੀ ਮਾਤਾ ਵਾ ਨਾ, ਮਾਤਾ ਨਹੀਂ ਤੇ ਲੁਖਣੀ ਦੇਣੋਂ ਹਟਦੀ, ਇਹ ਕੋਈ ਨਾ ਕੋਈ ਕੋਈ ਨਾ ਕੋਈ ਗੱਲ ਕਰੀ ਜਾਂਦੀ ਆ।
ਉਹਦੀ ਨਾ ਸ਼ੁਰੂ ਤੋਂ ਆਦਤ ਵਾ, ਇਦਾਂ ਹੀ ਕਰਦੀ ਹੁੰਦੀ ਆ।
ਉਹ ਤੇ ਗੱਲ ਆ।
ਤੈਨੂੰ ਤਾਂ ਮੈਂ ਦੱਸਿਆ ਸੀ, ਮੈਂ ਠੰਡ ਪਾ ਕੇ ਰੱਖੀ ਉਹਨੂੰ, ਫੇਰ ਉਹਨੇ ਚੰਗੀ ਰਹਿਣਾ ਹੀ।
ਠੰਡ ਤੇ ਮੈਂ ਇੱਕ ਦਿਨ ਪਾਈ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਫੋਨ ਕਰਕੇ।
ਆਹੋ।
ਤੇ ਫਿਰ ਮਨਜਿੰਦਰ ਕੋਲ ਮੇਰੀਆਂ ਸ਼ਿਕਾਇਤਾਂ ਲਾਉਂਦੀ ਸੀ।
ਤੇ ਕੋਈ ਗੱਲ ਨਹੀਂ, ਲਾਉਂਦੀ ਤੇ ਲਾਉਂਦੀ ਰਹਿ, ਤੂੰ ਕਹਿਣਾ ਸੀਗਾ ਵੀ ਗਾੜੀਆਂ ਇਹ ਮੈਨੂੰ ਕਹਿੰਦੀ ਕੁਛ ਤੇ ਫੇਰ ਜਵਾਬ ਦਿੰਨੀ ਮੈਂ।
ਆਹ, ਮੈਂ ਤੇ ਬਥੇਰਾ ਕਿਹਾ ਤੇ ਕਹਿੰਦੇ ਉਹ ਵੱਡੀ ਆ, ਤੇ ਇਦਾਂ ਨਾ ਬੋਲਿਆ ਕਰ ਅੱਗੇ ਤੋਂ।
ਜੇ ਉਹ ਵੱਡੀ ਆ ਤਾਂ ਹੁਣ ਉਹਨੂੰ ਸਿਰ ਤੇ ਬਾਹਰ ਲੈਣਾ ਵਾ, ਉਹਨੂੰ ਵੀ ਤਾਂ ਥੋੜੀ ਬਹੁਤੀ ਅਕਲ ਚਾਹੀਦੀ ਆ ਨਾ ਵੀ ਮੈਂ ਨਹੁੰ ਧੀ ਨਾਲ ਕਿੱਦਾਂ ਵਰਤਣਾ, ਕਿੱਦਾਂ ਬੋਲਣਾ ਵਾ।
ਇਹੋ ਤੇ ਗੱਲ ਆ ਫਿਰ, ਆ ਜਾ ਕੇ ਤੇ ਫਿਰ ਭਾਂਡਾ ਸਾਰਾ ਮੇਰੇ ਸਿਰ ਤੇ ਭੰਨਤਾ ਹੈਂ। ਤੇ ਮੈਂ ਫਿਰ ਚੁੱਪ ਕਰਕੇ ਤੁਹਾਨੂੰ ਦੱਸਿਆ ਤਾਂ ਹੈਗਾ ਫੋਨ ਕਰਕੇ ਵੀ ਆਹ ਗੱਲਾਂ ਹੋਈਆਂ ਵਾ, ਤੇ ਮੈਂ ਉਡੀਕਦੀ ਸੀ, ਮੈਂ ਕਿਹਾ ਚੱਲ ਤੁਸੀਂ ਆਓਗੇ ਕਿਤੇ ਮਾਤਾ ਨੂੰ ਆਣ ਕੇ ਮਾੜਾ ਮੋਟਾ ਮੂੰਹ ਤੇ ਭੰਨੋ ਉਹਦਾ ਆਣ ਕੇ, ਵੀ ਤੇਰੀ ਜ਼ਬਾਨ ਰਹਿ ਗਈ ਬਸ ਬੋਲਣ ਵਾਸਤੇ।
ਹੁਣ ਕਿੱਥੇ ਗਈ ਆ?
ਹੁਣ ਅੱਡੇ ਤੇ ਗਈ ਸੀਗੀ, ਕਦੀ ਬੀਪੀ ਘਟ ਗਿਆ ਤੇ ਕਦੀ ਬੀਪੀ ਵੱਧ ਗਿਆ, ਮੂੰਹ ਤੇ ਰੱਖਣਾ ਨਹੀਂ ਖਾਣ ਲੱਗਿਆ।
ਇੱਕ ਮੂੰਹ ਨਹੀਂ ਰੱਖਣਾ ਤੇ ਇੱਕ ਇਹਨਾਂ ਫਿਰਨ ਦਾ ਵੀ ਸਵਾਦ ਹੈਗਾ ਵਾ।
ਹੂੰ।
ਚਲ ਜਾਂਦੀ ਆ ਉੱਥੇ, ਵੰਨ ਸਵੰਨੀਆਂ ਗੱਲਾਂ ਸੁਣ ਕੇ ਆ ਜਾਂਦੀ ਆ, ਜਿੱਦਾਂ ਦੂਜੀਆਂ ਦੱਸਦੀਆਂ ਉਦਾਂ ਆਣ ਕੇ ਫਿਰ ਘਰ ਕਰਦੀ ਆ।
ਆਹੋ। ਸਹੀ ਗੱਲ ਆ। ਇਹੋ ਕੰਮ ਕਰਦੀ ਆ ਨਾ, ਦੋ ਤਿੰਨ ਮਾਈਆਂ ਹੈਗੀਆਂ ਪਿੰਡ ਦੀਆਂ।
ਆਹੋ। ਇਹਦੀ ਹੁਣ ਦੀ ਆਦਤ ਨੀ ਗੀ, ਪਹਿਲਾਂ ਵੀ ਇਦਾਂ ਹੀ ਕਰਦੀ ਹੁੰਦੀ ਸੀ।
ਹਾਂ। ਅੱਛਾ।
ਇਹਨੇ ਕਹਿਣਾ ਮੈਂ ਠੀਕ ਨਹੀਂ, ਮੈਂ ਦਵਾਈ ਲੈਣ ਚੱਲੀ ਆ, ਮੁੜ ਕੇ ਜਾ ਕੇ ਦੋ ਦੋ ਘੰਟੇ ਉੱਥੇ ਲੋਕਾਂ ਲਾਗੇ ਬੈਠੀ ਰਹਿਣਾ ਇਹਨੇ।
ਅੱਛਾ। ਉਹ ਤਾਂ ਹੀ ਜਿੱਦਾਂ ਬਾਹਰੋਂ ਸੁਣ ਕੇ ਆਉਣਾ, ਉਦਾਂ ਆਣ ਕੇ ਮੇਰੇ ਗਲ ਪੈ ਜਾਂਦੀ ਆ।
ਆਹੋ। ਪਰ ਇਦਾਂ ਨਹੀਂ ਨਾ ਚਾਹੀਦਾ, ਆਪਣੇ ਘਰ ਦਾ ਵੇਖਣਾ ਚਾਹੀਦਾ ਵਾ।
ਨਾ ਨਾ, ਕੁੜੀ ਨੂੰ ਤੇ ਨਾ ਕਦੀ ਝਾੜੂ ਲਾ, ਕਦੀ ਭਾਂਡੇ ਮਾਂਜ, ਉਹਨੂੰ ਤੇ ਜੀਣ ਦਿੰਦੀ ਨਹੀਂ ਸਾ ਟਾਈਮ।
ਅੱਛਾ।
ਲੈ ਦੱਸ, ਪੜੂਗੀ ਤਾਂ ਤਾਂ ਹੀ ਕੁਝ ਲਿਖੂਗੀ, ਗਾੜੀ ਪੇਪਰ ਆਉਣ ਡਏ ਆ।
ਸਵਾਹ ਪੜਨ ਦੇਣਾ ਵਾ, ਆਂਦੀ ਇੰਨੇ ਜਿਹੜਾ ਡਾਕਟਰ ਬਣਨਾ ਪੜ੍ਹ ਕੇ, ਕਿੱਡੀ ਅਫਸਰ ਬਣਨਾ ਵਾ, ਕਿੱਡੀ ਉਹਨੂੰ ਬੱਸੇ ਚੜਾਉਣ ਜਾਂਦੀ ਆ। ਇਹ ਬੜੀ ਪੀੜ ਵਾ ਵੀ ਬੱਸ ਤੇ ਕੋ ਚੜਾਉਣ ਜਾਂਦੀ ਆ।
ਲੈ ਦੱਸ, ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਵਾ? ਕੀ ਪਤਾ ਡਾਕਟਰ ਬਣ ਹੀ ਜਾਵੇ, ਇਹ ਤਾਂ ਕਰਮ ਆਪੋ ਆਪਣੇ ਆ।
ਉਹ ਤੇ ਗੱਲ ਆ, ਹੁਣ ਨਿਆਣੇ ਆ ਨਾ, ਨਿਆਣੇ ਵੀ ਬੜਾ ਕਰਦੇ ਆ। ਉਸ ਮੁੰਡੇ ਠੀਕ ਵਾ, ਸਵਾਲ ਵੀ ਸਮਝਾ ਦਿੰਦੇ ਆ।
ਅੱਛਾ, ਮੁੰਡੇ ਠੀਕ ਵਾ ਹੁਣ? ਅੱਛਾ।
ਕੋਈ ਹੋਰ ਕੰਮ ਹੋਵੇ ਤੇ ਗੁਰਲੀਨ ਸਾਨੂੰ ਦੱਸੀ ਹੀ ਕਰ ਦਾਂਗੇ। ਤੇ ਪਰ ਜਿਹੜੀ ਮਾਤਾ ਵਾ ਨਾ, ਇਹ ਤੇ ਬੰਦੇ ਨਾਲ ਬੰਦਾ ਨਹੀਂ ਲੱਗਣ ਦਿੰਦੀ, ਮੁੰਡਿਆਂ ਨੂੰ ਚੁੱਕਦੀ ਆ ਵੀ ਇਹਨੂੰ ਨਾ ਬੁਲਾਇਆ ਕਰੋ ਕੁੜੀ ਨੂੰ।
ਦੱਸ ਇਹਨੂੰ ਕਾਹਦੀ ਪੀੜ ਵਾ?
ਇਹੋ ਤੁਹਾਨੂੰ ਮੈਂ ਦੱਸਣਾ ਸੀ, ਮੈਂ ਆਉਣਾ ਸੀਗਾ ਤੇ ਪਰ ਮੈਨੂੰ ਵੀ ਗੁੱਸਾ ਜਿਹਾ ਆ ਗਿਆ ਵੀ ਤੁਸੀਂ ਨਹੀਂ ਆਉਂਦੇ ਤੇ ਮੈਨੂੰ ਕਹਿਣਾ ਵੀ ਰੋਜ਼ ਤੁਰੀ ਰਹਿੰਦੀ ਆ।
ਉਹ ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ ਗੀ ਕੋਈ ਵੀ। ਮੈਂ ਦੱਸਿਆ ਨਾ ਤੁਹਾਨੂੰ ਵੀ ਵਿਆਹ ਆ ਗਿਆ ਸੀ, ਉਹਦਾ ਕਰਕੇ ਮੈਨੂੰ ਸ਼ਹਿਰ ਸ਼ੁਰ ਜਾਣਾ ਪੈਂਦਾ ਸੀ, ਤਾਂ ਕਰਕੇ ਮੇਰੇ ਕੋਲ ਨਿਕਲਿਆ ਨਹੀਂ ਗਿਆ।
ਅੱਛਾ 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 ਅੱਛਾ।
ਤੇ ਹੁਣ ਅੱਜ ਮੈਂ ਵਿਹਲੀ ਹਾਂ ਤਾਂ ਅੱਜ ਮੈਂ ਆ ਗਈ ਹਾਂ।
ਚੱਲ ਫਿਰ ਏਦਾਂ ਕਹੋ, ਤੁਸੀਂ ਬੈਠੋ ਤੇ ਮੈਂ ਚਾਹ ਬਣਾਵਾਂ ਤੁਹਾਡੇ ਲਈ।
ਉਹ ਨਹੀਂ ਨਹੀਂ, ਚਾਹ ਮੈਂ ਪੀ ਕੇ ਨਾ ਫੇਰ ਹੀ ਆਈ ਹਾਂ। ਮੈਂ ਹੁਣ ਜਾ ਕੇ ਸਾਗ ਧਰਨਾ ਵਾ।
ਲੈ ਦੱਸ, ਫਿਰ ਕੀ ਆ, ਸਾਗ ਧਰਿਆ ਹੀ ਜਾਣਾ।
ਨਹੀਂ, ਲੇਟ ਹੋ ਜਾਣਾ ਵਾ, ਮੈਂ ਧੋ ਧਾ ਕੇ ਰੱਖ ਆਈ ਹਾਂ। ਮੈਂ ਕਿਹਾ ਜਿੰਨਾ ਚਿਰ ਉਹਨੂੰ ਚੜਦਾ ਨਾ, ਮੈਂ ਉਧਰੋਂ ਹੋਮਨੀ ਆ।
ਹਾਏ ਹਾਏ, ਕੱਪ ਚਾਹ ਝੱਟ ਬਣ ਜਾਣੀ ਆ।
ਕੋਈ ਨਹੀਂ, ਚਾਹ ਫੇਰ ਪੀ ਲੂੰਗੀ, ਨਾਲੇ ਚਾਹ ਵੰਡੀ ਆ, ਉਧਰ ਕੀ ਤੇ ਇੱਧਰ ਕੀ।
ਬਾਕੀ ਤੇ ਸਭ ਠੀਕ ਆ ਹੁਣ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਆ। ਸਿਰਫ ਮਾਤਾ ਦਾ ਥੋੜਾ ਜਿਹਾ ਕੰਮ ਰਹਿ ਗਿਆ, ਜੇ ਕਿਤੇ ਮਿਲ ਪਈ ਨਾ ਤੇ ਉਹਦੇ ਚੌਲ ਚੰਗੀ ਤਰ੍ਹਾਂ ਠੰਡੇ ਕਰਿਓ ਇੱਕ ਵਾਰੀ।
ਉਹ ਕੋਈ ਗੱਲ ਨਹੀਂ, ਕਿਤੇ ਆ ਲੈਣ ਦੇ, ਕੀ ਪਤਾ ਘਰ ਹੀ ਆ ਜੇ, ਫੇਰ ਮੈਂ ਉਹਦੀ ਸੇਵਾ ਕਰੂੰਗੀ ਚੰਗੀ।
ਆਹ ਹੂੰ ਸਹੀ ਗੱਲ ਵਾ।
ਆਹੋ, ਮਾਰਿਓ ਫੇਰਾ ਤੁਸੀਂ ਵੀ।
ਕੋਈ ਨਹੀਂ, ਕੋਈ ਨਹੀਂ, ਮੈਂ ਵੀ ਆਉਂਗੀ, ਆਉਂਗੀ ਮੈਂ। ਮੈਂ ਤਾਂ ਕਿਹਾ ਸੀ ਬਹਿੰਦੇ ਕੱਪ ਚਾਹ ਦਾ ਪੀਂਦੇ ਤੇ।
ਠੀਕ। ਨਹੀਂ, ਫੇਰ ਪੀਉਂਗੀ ਚਾਹ।
ਠੀਕ ਆ।
ਆਏ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਤੁਰ ਪਈ ਆ ਮੇਰੇ ਵੱਲ ਵੇਖ ਕੇ?
ਲੈ ਦੱਸ, ਆ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਤੁਹਾਡੇ ਵੱਲ ਵੇਖ ਕੇ ਮੈਂ ਕਿਉਂ ਤੁਰਨਾ ਵਾ?
ਹੂੰ।
ਮੈਂ ਜਾ ਕੇ ਨਾ ਸਾਗ ਧਰਨਾ ਸੀਗਾ, ਸਾਗ ਛਿੱਲ ਛੱਲ ਕੇ ਧੋ ਧਾ ਕੇ ਆਈ ਹਾਂ, ਤੇ ਮੈਂ ਤੁਹਾਨੂੰ ਡੀਕ ਡਾਕ ਕੇ ਹੀ ਚੱਲੀ ਹਾਂ।
ਮੈਂ ਆਖਿਆ ਅੱਛਾ। ਅੱਛਾ।
ਆਖਣ ਡੇ ਦਵਾਈ ਲੈਣ ਗਏ ਜੇ, ਠੀਕ ਜੇ ਹੁਣ?
ਆਹੋ ਠੀਕ ਵਾ, ਦਵਾਈ ਲੈਣ ਦੀ ਆ। ਆਹੋ, ਮੈਂ ਤੇ ਦਵਾਈ ਦਾ ਕਰਕੇ ਫਿਰ ਗਈ ਹਾਂ, ਮੈਂ ਕਿਹਾ ਚੱਲ ਲੈ ਆਵਾਂ ਫਿਰ ਮੁੜ ਕੇ ਮੁੱਕ ਜੇ ਤੇ ਔਖਾ ਕੰਮ ਹੁੰਦਾ ਵਾ।
ਅੱਛਾ, ਚੱਲ ਚੰਗਾ ਕੀਤਾ। ਆਹੋ, ਨਾਲੇ ਦਵਾਈ ਖਾ ਕੇ ਬੰਦਾ ਤੁਰਿਆ ਫਿਰੇ ਤੇ ਇੰਨਾ ਹੀ ਬੜਾ ਵਾ।
ਆਹ ਇੰਨਾ ਵੀ ਬੜਾ ਸ਼ੁਕਰ ਆ, ਦਵਾਈ ਨਾਲ ਹੀ ਤੁਰਿਆ ਫਿਰੇ ਬੰਦਾ।
ਤੇ ਨੌ ਰਾਣੀ ਫਿਰ ਕਰਦੀ ਸੇਵਾ, ਦਿੰਦੀ ਰੋਟੀ ਪਾਣੀ?
ਆਹੋ ਦਿੰਦੀ, ਕਰਦੀ।
ਮਾਤਾ ਮੇਰੀ ਇੱਕ ਗੱਲ ਸੁਣ, ਜੇ ਰੋਟੀ ਪਾਣੀ ਮੰਜੇ ਤੇ ਮਿਲਦਾ ਵਾ ਨਾ ਤੇ ਚੁੱਪ ਕਰਕੇ ਖਾਈ ਜਾ, ਐਵੇਂ ਨੋਕਾ ਟੋਕੀ ਨਹੀਂ ਕਰੀਦੀ ਹੁੰਦੀ।
ਹਾਂ।
ਨਾਲੇ ਕੁੜੀ ਨੇ ਵਿਆਹੀ ਜਾਣਾ ਵਾ ਤਾਂ ਆਪਣੇ ਘਰ ਚਲ ਜਾਣਾ ਵਾ, ਉਹਨੇ ਬੈਠੀ ਰਹਿਣਾ ਇੱਥੇ।
ਹੂੰ।
ਚੱਲ ਜੇ ਪੜ੍ਹਦੀ ਆ ਤਾਂ ਪੜ੍ਹ ਲੈਣ ਦਿਆ ਕਰ। ਹਾਂ, ਤੂੰ ਕਿਉਂ ਕਹਿੰਦੀ ਕਦੀ ਵੀ ਝਾੜੂ ਫੇਰ ਤੇ ਕਦੀ ਆ ਏਦਾਂ ਕਰ ਤੇ ਏਦਾਂ ਕਰ?
ਨਹੀਂ ਗੱਲ ਸੁਣ ਮੇਰੀ, ਝਾੜੂ ਫੇਰ ਤੇ ਉਹ ਕਰ, ਤੁਸੀਂ ਬੜੀਆਂ ਦਾਨੀਆਂ ਬਣਦੀਆਂ ਜੇ। ਜੇ ਪੜ੍ਹਦੀ ਆ ਤੇ ਤਾਂ ਕੰਮ ਨਹੀਂ ਕਰਨਾ ਉਹਨੇ?
ਤੇ ਕੋਈ ਗੱਲ ਨੀ, ਉਹਦੀ ਮਾਂ ਕੰਮ ਕਰ ਹੀ ਲੈਂਦੀ ਆ।
ਤੇ ਸਿੱਖਣਾ ਨਹੀਂ ਉਹਨੇ ਕੋਈ ਕੰਮ?
ਤੇ ਕੋਈ ਗੱਲ ਨੀ, ਸਿੱਖ ਲੂਗੀ, ਅਜੇ ਉਹ ਕਿੱਡੀ ਕਾ, ਇੰਨੀ ਕੁ ਤੇ ਹੈਗੀ ਆ, ਸਾਰੀ ਉਮਰ ਸਿੱਖਣ 'ਚ ਹੀ ਪਈ ਆ।
ਹਾਂ ਇੰਨੀ ਕੁ ਵਾ ਤੁਹਾਨੂੰ ਤੇ। ਚਲੋ ਮੈਨੂੰ ਕੀ, ਜਿੱਦਾਂ ਮਰਜ਼ੀ ਗਜਾਈ ਜਾਓ ਕਰੀ ਜਾਓ, ਫੇਰ ਮੁੜ ਕੇ ਆਖਣਾ ਘਰ ਚ ਸਿਆਣੀ ਬੈਠੀ ਉਹਨੇ ਵੀ ਨਾ ਮੱਤ ਦਿੱਤੀ।
ਕੋਈ ਗੱਲ ਨੀ, ਤੁਹਾਨੂੰ ਨੀ ਕੋਈ ਵੀ ਕਹਿੰਦਾ, ਜਿਹੜਾ ਕਹੂ ਉਹਦੀ ਮਾਂ ਨੂੰ ਹੀ ਕਹੂਗਾ ਨਾ। ਏਦਾਂ ਨਾ ਕਰਿਆ ਕਰੋ ਤੁਸੀਂ, ਜੇ ਏਦਾਂ ਕਰੋਗੇ ਤੁਹਾਨੂੰ ਪੁੱਛਣੋਂ ਕਿਛਣੋਂ ਹਟ ਜਾਣਗੀਆਂ, ਫੇਰ ਕੀ ਕਰਨਾ?
ਹਟ ਜਾਣਗੀਆਂ ਤੇ ਹਟ ਜਾਣ, ਏਦਾਂ ਨੀ ਮੈਨੂੰ ਦਬਾਅ ਪਿਆ ਵੀ ਮੈਂ ਪੁੱਛਣੋਂ ਹਟ ਜਾਣਗੀਆਂ ਤੇ ਮੈਂ ਰੋਟੀ ਨਾ ਖਾ ਸਕਾਂਗੀ ਤੇ ਉਹ ਲਾ ਕੇ ਆਪਣੇ ਜੋਗੀਆਂ।
ਵੇਖਾਂ ਉਹ ਰੋਟੀ ਤਾਂ ਖਾ ਸਕੋਗੇ, ਐ ਉਮਰੇ ਕਿੱਦਾਂ ਪਕਾਉਣੀ ਆ, ਹੁਣ ਤਾਂ ਪੱਕੀ ਮਿਲ ਜਾਂਦੀ ਆ।
ਅਹਿਸਾਨ ਕਰਨਾ ਉਹਨੇ ਪੱਕੀ ਦੇਣੀ ਨੀ ਫਿਰ।
ਚਲੋ ਜਾਓ, ਜਾ ਕੇ ਤੇ ਚਾਹ ਪਾਣੀ ਪੀਓ।
ਆਹੋ ਵੀ ਪਕਾ ਕੇ ਦੇਣੀ ਨੀ ਉਹਨੇ, ਅਹਿਸਾਨ ਕਰਨਾ ਵਾ, ਪੱਕੀ ਮਿਲ ਜਾਂਦੀ ਆ।
ਆ ਵੇਖ ਲਾ, ਮਾਤਾ ਦੀਆਂ ਆਦਤਾਂ ਨਾ ਗਈਆਂ ਕਿੱਦਾਂ ਨਾ ਤਾਂ ਵਾਲ ਨੂੰ ਤਲਵਾਰਾਂ ਮਾਰਦੀ ਆ। ਤੂੰ ਕਹਿ ਵੀ ਕੋਈ ਗੱਲ ਨਹੀਂ, ਨਹੀਂ ਗਾਂ ਤਾਂ ਕੁੜੀ ਨੂੰ ਕੁਝ ਕਹਿੰਦੀ। ਇਹ ਮੈਂ ਅਕਲ ਦੇਣ ਡਈ ਆ। ਅਕਲ ਕਾਹਦੀ ਦੇਣ ਡਈ ਆ? ਆ ਤੇ ਤੂੰ ਘਰ ਵਿੱਚ ਸਿਆਪਾ ਪਾਉਣ ਡਈ ਆ। ਤੇਰਾ ਇਰਾਦਾ ਆਹ ਗੱਲ ਕਰੂੰਗੀ, ਕੋਈ ਨਾ ਕੋਈ ਬਖਾਂਤ ਪਊਗੀ ਤੇ ਫੇਰ ਚੱਲ ਜੂਗੀ। ਉਹਨੇ ਨਹੀਂ ਹੁਣ ਜਾਣਾ, ਉਹ ਹੁਣ ਪੱਕੇ ਪੈਰੀਂ ਆਈ ਆ।
ਕਿੱਡੀ ਦਾਨੀ ਬਣੀ ਆ, ਮੱਤਾਂ ਦੇਣ ਲੱਗੀ ਮੈਨੂੰ ਆਣ ਕੇ। ਹੈਂ ਦੱਸ, ਤੇਰੇ ਨਾਲੋਂ ਮੈਂ ਵੱਡੀ ਆ ਕਿ ਛੋਟੀ ਆ, ਤੂੰ ਮੈਨੂੰ ਮੱਤਾਂ ਦੇਣੀ ਆ? ਮੈਨੂੰ ਇੰਨੀ ਅਕਲ ਵੀ ਹੈਨੀ ਮੈਨੂੰ।
ਹਾਏ ਹਾਏ, ਕੀ ਹੋ ਗਿਆ ਵਾ? ਲੈ।
ਹੋਣਾ ਕੀ ਆ, ਰਮਨ ਡਈ ਗੱਲਾਂ ਕਰਨ, ਤੂੰ ਟੋਕਾ ਟੋਕੀ ਨਾ ਕਰਿਆ ਕਰ, ਤੂੰ ਏਦਾਂ ਨਾ ਕਰਿਆ ਕਰ, ਤੈਨੂੰ ਰੋਟੀ ਦਿੰਦੀ ਆ ਉਹ ਮੰਜੀ ਤੇ, ਤੈਨੂੰ ਪਾਣੀ ਪੁੱਛਦੀ ਆ ਤੇ ਤੂੰ ਟੋਕਾ ਟਾਕੀ ਕਰਨੀ ਆ, ਕੁੜੀ ਨੂੰ ਕਹਿੰਦੀ ਆ ਕੰਮ ਕਰ, ਤੇ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਤੂੰ ਹਟ ਜਾ ਹੁਣ ਇਹਨਾਂ ਗੱਲਾਂ ਤੋਂ ਟੋਕਾ ਟਾਕੀ ਕਰਨ।
ਹਾਂ। ਕੀ? ਉਹ ਚੱਲ ਬੀਬੀ, ਕਹਿ ਤਾ ਤੇ ਕੀ ਹੋ ਗਿਆ, ਭਾਅ ਢਹਿ ਗਿਆ ਵਾ? ਹੈਂ?
ਮੈਂ ਭਰਾਵਾ ਮੈਂ ਕੀ ਟੋਕਾ ਟਾਕੀ ਕੀਤੀ ਉਹਨੂੰ?
ਉਹ ਚੱਲ ਕੋਈ ਨੀ, ਜਿੰਨਾ ਕੁ ਦਿਮਾਗ ਉਨੀ ਕੁ ਗੱਲ ਕਰ ਗਿਆ ਕੋਈ ਕੋਈ ਗੱਲ ਨਹੀਂ, ਇੰਨੀ ਗੱਲ ਦਿਲ ਤੇ ਨੀ ਲਾਈ ਦੀ ਹੁੰਦੀ, ਠੀਕ ਆ ਨਾ?
ਦਿਲ ਤੇ ਕੀ ਲਾਉਣੀ ਆ, ਲੱਗ ਜਾਂਦੀ ਆ ਫਿਰ ਜਦੋਂ ਏਦਾਂ ਦੂਜਾ ਬੰਦਾ ਆਣ ਕੇ ਕਰੇ। ਅੰਦਰ ਅੰਦਰ ਵੜੀ ਸੀ, ਕੀ ਪਤਾ ਉਹਨੂੰ ਕੀ ਕੀ ਚੁੱਕਣਾ ਦੇ ਕੇ ਗਈ ਆ।
ਓਏ ਚੁੱਕਣਾ ਚੱਕਣਾ ਕੀ ਦੇਣੀ ਆ ਬੀਬੀ, ਤੈਨੂੰ ਇੱਕ ਮੈਂ ਗੱਲ ਦੱਸਾਂ।
ਹੂੰ।
ਅੱਗੇ ਸਮਾਂ ਹੋਰ ਸੀਗਾ ਤੇ ਹੁਣ ਸਮਾਂ ਹੋਰ ਹੋ ਗਿਆ ਵਾ। ਹੁਣ ਤੇ ਇਹ ਵੀ ਚੁੱਪ ਚਪੀਤੇ ਆਪਣਾ ਟਾਈਮ ਕੱਢੋ, ਜਿਹੜਾ ਸੁੱਖ ਭੜੀ ਲੰਘ ਜੇ ਉਹ ਕੰਮ ਚੰਗਾ ਵਾ।
ਉਹ ਤੇ ਗੱਲ ਤੇਰੀ ਪੁੱਤ ਠੀਕ ਵਾ, ਮੈਂ ਮੰਨਦੀ ਆ ਇਸ ਗੱਲ ਨੂੰ ਤੇਰੀ ਨੂੰ, ਪਰ ਫੇਰ ਵੀ ਐਵੇਂ ਆਣ ਕੇ ਤੇ ਕਰੀ ਜਾਣੀਆਂ ਗੱਲਾਂ, ਦੂਜੇ ਘਰੋਂ ਆਣ ਕੇ ਗੱਲਾਂ ਕਰੀ ਜਾਣੀਆਂ।
ਹਾਂਜੀ। ਉਹ ਤੁਸੀਂ ਚਾਚੀ ਨੂੰ ਛੱਡੋ ਗੱਲਬਾਤ, ਉਹ ਤਾਂ ਜਿੰਨੀ ਕੁ ਗੱਲ ਕਰਨੀ ਕਰ ਗਏ, ਕੋਈ ਗੱਲ ਨਹੀਂ ਗੀ, ਉਹ ਤਾਂ ਬਾਅਦ ਚ ਪੁੱਛ ਲਾਂਗੇ।
ਆਹੋ।
ਤੇ ਹੁਣ ਤੁਸੀਂ ਮੇਰੀ ਸੁਣੋ ਗੱਲ।
ਹਾਂ।
ਹੁਣ ਜਿੱਦਾਂ ਆਂਟੀ ਚੱਲ ਜਿੱਦਾਂ ਹੁਣ ਸਾਡੀ ਚਲੋ ਮਾਂ ਹੀ ਹੋ ਗਈ ਇੱਕ ਹਿਸਾਬ ਦੀ, ਤੇ ਉਹ ਗ ਗੁਰਲੀਨ ਵਾ, ਚਲੋ ਸਾਡੀ ਭੈਣ ਹੀ ਉਹ ਵੀ ਹੁਣ।
ਆਹੋ ਮਾਂ ਹੀ ਆ ਚਲੋ ਪੁੱਤ। ਹੂੰ।
ਇਹ ਆ ਵੀ ਅੱਗੇ ਸਾਨੂੰ ਜਦੋਂ ਨਵੇਂ ਨਵੇਂ ਹੋਇਆ ਕੰਮ, ਉਦੋਂ ਸਾਨੂੰ ਨਹੀਂ ਚੰਗਾ ਲੱਗਦਾ, ਤੁਹਾਨੂੰ ਪਤਾ ਹੀ ਆ।
ਇਹ ਤੇ ਗੱਲ ਪੁੱਤ ਹੈਗੀ ਆ।
ਤੇ ਹੌਲੀ ਹੌਲੀ ਸਭ ਕੁਝ ਚੰਗਾ ਲੱਗਣ ਡਿਆ ਪਿਆ ਵਾ। ਰੋਟੀ ਪਾਣੀ ਪੱਕਾ ਮਿਲਣ ਡਿਆ ਵਾ, ਕੱਪੜੇ ਲੀੜੇ ਪ੍ਰੈਸ ਮਿਲਣ ਡਏ ਆ, ਸਾਰੇ ਕੰਮ ਹੋਏ ਹੁੰਦੇ ਘਰ ਆਉਂਦਿਆਂ ਨੂੰ।
ਆਹੋ ਚਲੋ ਕੰਮ ਤੇ ਕਰਦੀ ਆ, ਅਸੀਂ ਇਹ ਨੀ ਆਂਦੇ।
ਹੈਂ? ਬੇਫਿ ਬੇਫਿਕਰੇ ਹੋ ਕੇ ਤੁਰੇ ਫਿਰੀਦਾ ਸਾਰੇ ਪਾਸੇ।
ਇਹ ਤੇ ਗੱਲ ਹੈਗੀ।
ਅੱਗੇ ਨਹੀਂ ਤਾਂ ਵਕਤ ਪਿਆ ਹੁੰਦਾ ਵੀ ਰੋਟੀ ਤੇ ਲੱਭ ਖੋਜਦੇ ਕੀ ਖਾਣਾ ਕੀ ਨਹੀਂ।
ਆਹ ਕੀ ਬਣਾਈਏ ਕੀ ਕਰੀਏ, ਇਹ ਤੇ ਗੱਲ ਤੇਰੀ ਮੈਂ ਮੰਨਦੀ ਠੀਕ ਵਾ, ਗੱਲ ਤੇ ਠੀਕ ਆ ਪੁੱਤ।
ਹੈਂ? ਸੌ ਟੈਨਸ਼ਨਾਂ ਸਿਰ 'ਤੇ ਹੁੰਦੀਆਂ ਸੀ। ਆਹ ਤੇ ਤੁਸੀਂ ਕੋਈ ਨਾ ਗੱਲ ਨਾ ਕਰਿਆ ਕਰੋ।
ਚਲੋ ਠੀਕ ਆ, ਮੈਂ ਕਾਹਨੂੰ ਕਰਨੀ ਆ ਫਿਰ, ਜੇ ਤੁਸੀਂ ਸਾਰੇ ਸਹਿਮਤ ਜੇ ਤੇ ਮੈਨੂੰ ਕੀ ਲੋੜ ਆ ਪੁੱਤ ਬੁਰੀ ਬਣਨ ਦੀ।
ਆਹ ਤੁਸੀਂ ਮੇਰੀ ਗੱਲ ਸੁਣੋ। ਆਹ ਤੁਹਾਡੇ ਨਾਲ ਸਾਰੇ ਜਾਣੇ ਕਿੰਨਾ ਪਿਆਰ ਕਰਦੇ ਹੈਂ। ਤੁਸੀਂ ਐਵੇਂ ਆਹ ਤੁਸੀਂ ਐਵੇਂ ਕਿਸੇ ਅੱਗੇ ਬੁਰੇ ਬਣਨਾ ਵਾ, ਨਿੱਕੀ ਜਿਹੀ ਗੱਲ ਸੁਣੋ।
ਨਹੀਂ ਪਿਆਰ ਤੇ ਚਲੋ ਕਰਦੇ ਆਹੋ। ਚਲੋ ਠੀਕ ਆ, ਤੇਰੀ ਗੱਲ ਮੈਂ ਮੰਨਦੀ ਆ।
ਜਿਹੜੀ ਵੀ ਗੱਲ ਹੋਈ ਕਿਤੇ ਹੌਲੀ ਜਿਹੀ ਸਮਝਾ ਤੀ ਕਿਤੇ ਗਿਆ ਕੇ ਹੈਂ, ਜਾਂ ਮੈਨੂੰ ਦੱਸਤਾ ਜਾਂ ਪਾਪਾ ਨੂੰ ਦੱਸਤਾ, ਕਿਸੇ ਨੇ ਕਹਿ ਤੀ।
ਕਰਨੀ ਤੇ ਪੁੱਤ ਮੈਂ ਹੌਲੀ ਜਿਹੀ ਨਾਲ ਆ ਓਦਾਂ ਵੀ ਚੱਲ ਪੁੱਤ ਹੁਣ ਥੋੜਾ ਥੋੜਾ ਮਾੜਾ ਮੋਟਾ ਘਰ ਦਾ ਵੀ ਹੱਥ ਪੜੱਥੀ ਕਰਿਆ ਕਰ ਮਾੜਾ ਮੋਟਾ, ਤੈਨੂੰ ਅਕਲ ਆ ਜਾਏਗੀ।
ਆਹ
ਪੜ੍ਹ, ਮੇਰੀ ਪੜ੍ਹਾਈ ਨਹੀਂ ਹੁੰਦੀ, ਚਲੋ ਪੜ੍ਹ ਵੀ ਤੂੰ, ਇਹ ਨਹੀਂ ਮੈਂ ਆਂਦੀ ਪੜ੍ਹਨਾ ਤੇ, ਪਰ ਮਾੜਾ ਮੋਟਾ ਆਪਣੀ ਮੰਮੀ ਲਾਗੇ ਵੀ ਮਾੜਾ ਮੋਟਾ ਹੱਥ ਕਦੀ ਤੜਕਾ ਹੀ ਚੀਰ ਦਿੱਤਾ, ਕਦੀ ਮਾਸਾ ਬੁਹਾਰੀ ਫੇਰ ਦਿੱਤੀ ਮਾੜੀ ਜਿਹੀ।
ਉਹ ਉਹ ਕੋਈ ਗੱਲ ਨਹੀਂ ਬੀਬੀ, ਮੈਂ ਕਹਿ ਦੂੰਗਾ ਤਾਂ ਕਰਨ ਡੈ ਪਊਗੀ ਮਾੜਾ ਮੋਟਾ, ਅਜੇ ਨਿਆਣੀ ਆ ਵਿਚਾਰੀ।
ਹੋਰ ਮੈਂ ਮਾੜੀ ਗੱਲ ਤੇ ਨਹੀਂ ਪੁੱਤ ਕਹਿੰਦੀ ਕੋਈ ਉਹਨੂੰ।
ਓਏ ਆਹੋ ਚੱਲ ਕੋਈ ਨਹੀਂ, ਅਗਲੇ ਫੇਰ ਸਮਝਦੇ ਵੀ ਹਰੇ ਜਾਣ ਸਾਡੇ ਨਾਲ ਕਰਦੇ ਆ।
ਆਹੋ ਇਹੋ ਹੀ ਗੱਲ ਆ ਨਾ।
ਤੁਹਾਨੂੰ ਪਤਾ ਜਦੋਂ ਜਦੋਂ ਬੰਦਾ ਦੂਜੇ ਥਾਂ ਆਇਆ ਫਿਰ ਲੱਗਦਾ ਹੀ ਆ।
ਆਹੋ ਉਹਦੇ ਦਿਲ 'ਚ ਹੁੰਦਾ ਵੀ ਖਰੇ ਜਾਣ ਕੇ ਈਰਖਾ ਕਰਦੀ ਆ।
ਆਹੋ ਵੀ ਜਾਣ ਕੇ ਕਹਿੰਦੇ ਆ, ਤੁਹਾਡਾ ਸੁਭਾਅ ਇੱਦਾਂ ਦਾ, ਪਰ ਨਹੀਂ ਸਮਝਦੇ।
ਤੇ ਤੁਸੀਂ ਅਰਮਾਨ ਨਾਲ ਰੋਟੀ ਪਾਣੀ ਖਾਇਆ ਕਰੋ, ਟੌਰ ਨਾਲ ਤੁਹਾਨੂੰ ਮਿਲਦੀ ਜਾਂਦਾ ਹੈਂ।
ਚਲੋ ਠੀਕ ਆ।
ਆਹ ਹੱਸ ਖੇਡ ਕੇ ਗੱਲਾਂ ਬਾਤਾਂ ਕਰਿਆ ਕਰੋ, ਜਿਹੜੀ ਘੜੀ ਲੰਘ ਜੇ ਉਹ ਚੰਗੀ ਹੁੰਦੀ ਆ।
ਹੂੰ ਉਹ ਤੇ ਤੇਰੀ ਗੱਲ ਪੁੱਤ ਠੀਕ ਆ, ਹੁਣ ਇਹਨਾਂ ਸਮਿਆਂ 'ਚ ਤੇ ਘੜੀਆਂ ਹੀ ਆ ਜਿਹੜੀਆਂ ਲੰਘ ਜਾਣ, ਕਰਨਾ ਹੀ ਪੈਣਾ।
ਆਹੋ, ਕੀ ਕਰਨਾ ਹੁਣ, ਟਾਈਮ ਟਪਾਉਣਾ ਹੀ ਆ। ਹਾਂ, ਮਜਬੂਰੀ ਨੂੰ ਫਸੇ, ਕੀ ਕਰੀਏ ਹੁਣ ਫਿਰ।
ਹੁਣ ਜੇ ਹਾਂ ਫਸਿਆਂ ਨੂੰ ਹੁਣ ਫਟਕਣਾ ਪੈਣਾ ਵਾ, ਤੇ ਹੁਣ ਕਰ ਵੀ ਕੀ ਲੈਣਾ ਵਾ, ਉਹਨੇ ਵੀ ਇੱਥੇ ਹੀ ਰਹਿਣਾ ਤੇ ਇੱਥੇ ਹੀ ਅਸੀਂ ਵੀ ਇੱਥੇ ਹੀ ਰਹਿਣਾ, ਹੁਣ ਕੀ ਕਰਨਾ।
ਆਹ ਉਹੀ ਤੇ ਗੱਲ ਆ। ਸਭ ਕੁ ਸਭ ਕੁ ਇੱਥੇ ਹੀ ਆ।
ਜੋ ਕੁਛ ਆ ਸੁਣਨਾ ਵੀ ਪੈਣਾ ਵਾ, ਝੱਲਣਾ ਵੀ ਪੈਣਾ ਵਾ, ਕਰਨੇ ਪੈਣੇ ਨੇ ਆਪਣੀ ਲੋੜ ਨੂੰ ਕਰਨੇ ਪੈਣੇ ਆ, ਕੀ ਕਰਨਾ।
ਆਹ ਸਾਰੇ ਸਾਰੇ ਕੰਮ ਕਰਨੇ ਪੈਣੇ, ਕੀ ਕਰਨਾ ਫਿਰ। ਆਹ ਚਲੋ ਮੈਂ ਨਾ ਖੇਡ ਆਵਾਂ ਗਰਾਊਂਡੇ ਜਾ ਕੇ।
ਚਲੋ ਖੇਡ ਪੁੱਤ, ਟਾਈਮ ਨਾਲ ਆ ਜਾਈਂ ਫਿਰ।
ਆਹ ਤੁਸੀਂ ਜਾ ਕੇ ਨਾ ਉਹ ਠੰਡ ਬੜੀ ਹੋ ਗਈ, ਰਜਾਈ 'ਚ ਲੰਮੇ ਪੈ ਜਾਓ, ਠੀਕ ਆ।
ਆਹੋ ਕੋਈ ਨੀ, ਮੈਂ ਚੱਲੀ ਆ ਰਜਾਈ 'ਚ ਤੇ ਤੂੰ ਟਾਈਮ ਨਾਲ ਆ ਜੀ।
ਆਹ ਆ ਗਿਆ ਬਸ ਘੰਟੇ ਤੱਕ ਖੇਡ ਕੇ ਆਇਆ ਵਾਂ।
ਆ ਹਨੇਰਾ ਨਾ ਕਰਿਓ।
ਹਾਂ, ਕੋਈ ਗੱਲ ਨਹੀਂ।
ਨਿਆਣਿਆਂ ਦੇ ਜੀ ਕਰਦਾ ਖੇਡਣ ਨੂੰ, ਕੋਈ ਨੀ ਪੁੱਤ ਖੇਡ ਆਓ ਦੋ ਘੜੀਆਂ, ਮਨ ਹੋਰ ਹੋਰ ਹੋ ਜਾਂਦਾ ਵਾ, ਘਰ ਬੈਠਿਆਂ ਵੀ ਇੱਕੋ ਪਾਸੇ ਧਿਆਨ। ਚਲੋ ਮਹਾਰਾਜ ਚੰਗਾ ਹੀ ਕਰੇ ਸਤਿਗੁਰ।
ਹਾਏ ਹਾਏ, ਹੁਣ ਨਾ ਬੀਜੀ ਨੇ ਪੰਗਾ ਪਾਉਣਾ ਵਾ, ਹੁਣ ਆਣ ਕੇ ਮੇਰੇ ਦੁਆਲੇ ਹੋ ਜਾਣਾ ਵਾ ਵੀ ਤੂੰ ਰਮਨ ਨੂੰ ਦੱਸਿਆ ਵਾ ਤੇ ਰਮਨ ਤਾਂ ਮੇਰੇ ਦੁਆਲੇ ਹੋਈ ਆ। ਰਮਨ ਭੈਣ ਜੀ ਨੂੰ ਅਚਾਨਕ ਹੀ ਮਿਲ ਗਈ ਆ ਬੀਜੀ। ਹੁਣ ਦੱਸ ਮੇਰਾ ਕੀ ਕਸੂਰ ਵਾ? ਮੈਂ ਤੇ ਉਹੀ ਗੱਲ ਕਰਨੀ ਜਿਹੜੀ ਹੋਈ ਆ, ਝੂਠ ਥੋੜੀ ਬੋਲਿਆ ਕੁਛ ਮੈਂ। ਪਰ ਸਾਰਾ ਗੋਗਾ ਮੇਰੇ ਸਿਰ ਤੇ ਪਾ ਦੇਣਾ ਬੀਜੀ ਨੇ। ਤੇ ਜੇ ਮਨਜਿੰਦਰ ਪਹਿਲਾਂ ਆ ਗਿਆ ਤੇ ਮਨਜਿੰਦਰ ਨੂੰ ਦੱਸ ਦੇਣਾ ਵਾ ਵੀ ਇਹ ਰਮਨ ਨਾਲ ਗੱਲਾਂ ਕਰਦੀ ਸੀ ਤੇ ਰਮਨ ਮੇਰੇ ਦੁਆਲੇ ਪਈ ਆ। ਹਾਏ, ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਚੱਲ ਕੋਈ ਗੱਲ ਨਹੀਂ, ਇਦਾਂ ਕਰਦੀ ਆ, ਅੰਦਰੇ ਰਹਿਨੀ ਆ, ਬਾਹਰ ਨਹੀਂ ਜਾਂਦੀ। ਜੇ ਮੈਂ ਬਾਹਰ ਗਈ ਤੇ ਬੀਜੀ ਨੇ ਮੇਰੇ ਗਲ ਪੈ ਜਾਣਾ ਵਾ। ਇਹ ਤੋਂ ਚੰਗਾ ਮੈਂ ਅੰਦਰੇ ਰਹਿਨੀ ਆ ਜੀ।
ਬੀਜੀ ਕੀ ਮਟਰ ਡੇ ਜੇ ਕੱਢਣ?
ਆਹ ਮਟਰ ਹੀ ਪਏ ਇੱਥੇ ਤੇ ਮੈਂ ਚੱਲ ਬੈਠੀ ਬੈਠੀ ਕੱਢ ਹੀ ਛੱਡਣੀ ਆ।
ਅੱਛਾ ਅੱਛਾ ਅੱਛਾ। ਓਏ ਆਹੋ, ਚਲੋ ਠੀਕ ਆ।
ਆਹੋ
ਤੇ ਦੂਜੇ ਕਿੱਥੇ ਮਾਵਾਂ ਧੀਆਂ?
ਕੀ ਪਤਾ ਭਰਾਵਾ ਕਿੱਥੇ ਗਈਆਂ ਨੇ, ਮੈਨੂੰ ਕੀ ਪਤਾ, ਮੈਨੂੰ ਕਿਹੜਾ ਦੱਸ ਕੇ ਜਾਣਾ, ਕਿਤੇ ਇੱਥੇ ਹੀ ਹੋਣਗੀਆਂ, ਆਪੇ ਪੁੱਛ ਲੈ ਕਿੱਥੇ ਗਈਆਂ ਨੇ।
ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ। ਕਢਾਦਾ ਮੈਂ ਵੀ ਨਾਲ ਦੋ ਮਟਰ?
ਚੱਲ ਕੋਈ ਨੀ, ਮਟਰ ਮੈਂ ਕੱਢ ਲੈਂਦੀ ਆ ਕੱਲੀ, ਇਹ ਕਿਹੜਾ।
ਹੋਰ ਸਿਹਤ ਠੀਕ ਜੇ?
ਆਹੋ ਠੀਕ ਆ, ਸਿਹਤ ਸਾਧ ਕੀ ਠੀਕ ਹੋਣੀ ਆ।
ਅੱਛਾ ਅੱਛਾ। ਹਾਂ।
ਇੱਕ ਉਹ ਜਿਹੜੀ ਭਰਜਾਈ ਆ ਤੇਰੀ, ਉਹ ਤੁਰੀ ਰਹਿੰਦੀ ਤੁਰੀ ਰਹਿੰਦੀ ਬਸ ਫੇਰਾ ਮਾਰਦੀ ਰਹਿੰਦੀ।
ਆਹੋ।
ਮੈਂ ਦਵਾਈ ਲੈਣ ਗਈ ਹਾਂ, ਮੇਰੇ ਮਗਰੋਂ ਆ ਗਈ।
ਤੇ ਜਦੋਂ ਮੈਂ ਇੱਥੋਂ ਮੈਂ ਵੀ ਘਰੋਂ ਗਿਆ ਵਾ ਨਾ, ਉਦੋਂ ਤੇ ਇੱਥੇ ਕੋਈ ਵੀ ਨਹੀਂ ਸੀ।
ਆਹੋ ਉਹਨੇ ਵੇਖ ਲਿਆ ਵੀ ਦਵਾਈ ਲੈਣ ਚੱਲ ਗਈ ਆ ਮਾਤਾ, ਤੇ ਮੈਂ ਜਾਵਾਂ ਤੇ ਮੈਂ ਹੁਣ ਚੂਲ ਚਾਲ ਮਾਰ ਆਵਾਂ, ਤੇ ਉਹ ਆ ਗਈ।
ਹਾਂ ਹਾਂ।
ਆਣ ਕੇ ਹੁਣ ਪਤਾ ਨੀ ਕੀ ਕੀ ਚੁੱਕਣਾ ਦੇ ਕੇ ਗਈ ਉਹਨੂੰ ਤੇ ਕੀ ਕੀ ਨਹੀਂ ਦੇ ਕੇ ਗਈ।
ਅੱਛਾ ਅੱਛਾ। ਅੱਛਾ।
ਆਹੋ
ਉਹ ਚੱਲ ਬੀਬੀ, ਦੱਸਾਂ ਗੱਲ ਕੀ ਆ, ਉਹਨਾਂ ਦੇ ਵਿੱਚ ਹੋ ਕੇ ਸਾਰਾ ਰਿਸ਼ਤਾ ਰੁਸ਼ਤਾ ਉਹਨਾਂ ਕਰਵਾਇਆ ਵਾ। ਚੱਲ ਉਹ ਵੀ ਫੇਰਾ ਤੋਰਾ ਮਾਰਦੇ ਆ, ਐਡੇ ਮਾੜੇ ਉਹ ਵੀ ਨੀ ਗੀ। ਹੁਣ ਵਿਚਲੀ ਗੱਲ ਦਾ ਤੇ ਮੈਨੂੰ ਆਪ ਨਹੀਂ ਪਤਾ ਫਿਰ ਕੀ ਬਣ ਗਿਆ।
ਚਲੋ ਫੇਰਾ ਮਾਰਦੀ ਆ, ਮਾਰੇ ਕੋਈ ਗੱਲ ਨਹੀਂ, ਕਿਹੜੀ ਓਪਰੀ ਆ, ਮੈਂ ਕਿਹੜੀ ਕਹਿੰਦੀ ਆ ਵੀ ਨਾ ਫੇਰਾ ਮਾਰੇ, ਪਰ ਮੈਂ ਇਹ ਇਹ ਥੋੜਾ ਮੈਂ ਅਜੇ ਆਣ ਕੇ ਦਵਾਈ ਲੈ ਕੇ ਤੇ ਜੇ ਮੈਂ ਗੇਟੋਂ ਗਾਂਹ ਲੰਘੀ ਆ ਖੋਲ ਕੇ, ਇੱਧਰੋਂ ਤੁਰ ਪਈ ਮੇਰੇ ਵੱਲ ਵੇਖ ਕੇ ਵੀ ਚੱਲ ਹੁਣ ਮਾਤਾ ਆ ਗਈ ਤੇ ਮੈਂ ਨਿਕਲ ਜਾ।
ਹਾਂ। ਅੱਛਾ। ਓਏ ਉਹਨੇ ਜਾਂ ਫਿਰ ਇੱਥੋਂ ਨਾ ਬਾਰੀ ਥਾਣੀ ਕਿਤੇ ਵੇਖ ਲਿਆਉਣਾ ਤੁਹਾਨੂੰ ਕਿਤੇ ਆਉਂਦੇ ਨੂੰ, ਤਾਂ ਕਰਕੇ ਵੀ ਮੈਂ ਜਿਹਦੇ ਆਉਂਦੇ ਆਉਂਦੇ ਨੇ ਮੈਂ ਇੱਥੋਂ ਖਿਸਕ ਪੰਤਰ ਪੜ ਜਾਣੀ ਆ।
ਵੇਖ ਲਿਆ ਆਹੋ ਤੇ ਬੀਬੀ ਮੰਮੀ ਕਿੱਥੋਂ ਆਈ ਆ?
ਅੱਛਾ।
ਮੈਂ ਕਿਹਾ ਵੀ ਆਉਣਾ ਕਿੱਥੋਂ, ਮੈਂ ਦਵਾਈ ਲੈ ਕੇ ਆਈ ਆ। ਤੇ ਠੀਕ ਵਾ ਹੁਣ ਸਿਹਤ ਚੰਗੀ ਆ?
ਠੀਕ ਆ ਠੀਕ ਆ।
ਦਵਾਈ ਖਾ ਤੇ ਆਪਣੀ ਸਿਹਤ ਵੱਲ ਧਿਆਨ ਰੱਖਿਆ ਕਰ। ਤੇ ਚਲੋ ਮੈਂ ਕਿਹਾ ਠੀਕ ਆ ਪੁੱਤ, ਮੈਂ ਧਿਆਨ ਰੱਖਣ ਦੀ ਮਾਰੀ ਦਵਾਈ ਲਿਆਈ ਆ ਵੀ ਚਲੋ ਦਵਾਈ ਦਵੂਈ ਖਾ ਕੇ ਬੰਦਾ ਤੁਰਿਆ ਫਿਰੇ ਤੇ ਕੋਈ ਗੱਲ ਨਹੀਂ।
ਅੱਛਾ। ਓਏ ਆਹੋ, ਹੋਰ ਉਮਰ ਚ ਹੋਰ ਕੀ ਆ ਫਿਰ।
ਤੇ ਆਂਦੀ ਆ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਅੱਛਾ।
ਮੈਂ ਕਿਹਾ ਕਰ ਲਾ ਗੱਲ ਜਿਹੜੀ ਕਰਨੀ ਆ, ਤੂੰ ਕਿਹੜੀ ਗੱਲ ਕਰਨੀ ਆ?
ਆਹੋ।
ਆਂਦੀ ਗੱਲ ਮੈਂ ਇਹ ਕਰਨੀ ਆ ਵੀ ਤੂੰ ਕੁੜੀ ਨੂੰ ਟੋਕਾ ਟਾਕੀ ਕਰਨੀ ਆ, ਤੂੰ ਉਹਨਾਂ ਮਾਵਾਂ ਧੀਆਂ ਨੂੰ ਟੋਕਾ ਟਾਕੀ ਕਰਨੀ ਆ, ਆਹ ਨਹੀਂ ਕਰਦੀਆਂ ਉਹ ਨਹੀਂ ਕਰਦੀਆਂ, ਤੇ ਤੈਨੂੰ ਰੋਟੀ ਪੱਕੀ ਮਿਲਦੀ ਆ ਮੰਜੇ ਤੇ, ਚੁੱਪ ਕਰਕੇ ਤੇ ਰੋਟੀ ਖਾ ਲਿਆ ਕਰ ਤੇ ਰਮਾਨ ਨਾਲ ਵਿਆਹ ਕਰ, ਚੰਗੀ ਮਾੜੀ ਗੱਲ ਨਾ ਕਰਿਆ ਕਰ।
ਅੱਛਾ। ਤੇ ਬੀਬੀ ਤੂੰ ਉਹਨੂੰ ਕਹਿਣਾ ਨਾ ਤੂੰ ਆਪਣੇ ਘਰ ਚੱਲ, ਕਿਸੇ ਦੇ ਕਿਸੇ ਦੇ ਘਰ ਦੀਆਂ ਬਹੁਤੀਆਂ ਨਿਆਣੇ ਛਨਵੇਂ ਲਈਦੇ ਹੁੰਦੇ, ਠੀਕ ਨੀ? ਤੂੰ ਆਪਣਾ ਕੰਮ ਘਰ ਜਾ ਕੇ ਆਪਣਾ ਰੋਟੀ ਪਾਣੀ ਪਕਾ, ਅਸੀਂ ਆਪਣਾ ਘਰ ਅਸੀਂ ਆਪੇ ਸਾਂਭ ਲਾਂਗੇ।
ਮੈਂ ਤੇ ਆਖਿਆ ਮੈਂ ਮੈਂ ਆਪਣੇ ਮੈਂ ਤੇ ਚੱਲ, ਮੈਂ ਕਿਹਾ ਹੁਣ ਮੇਰੇ ਵੱਲ ਵੇਖ ਕੇ ਕਿਉਂ ਤੁਰ ਪਈ ਆ?
ਆਹੋ।
ਨਹੀਂ ਮੈਂ ਤੇ ਸਾਗ ਧਰਨਾ ਸੀ, ਮੈਂ ਤੇ ਤਾਂ ਚੱਲੀ ਆ, ਤੁਹਾਡੇ ਵੱਲ ਵੇਖ ਕੇ ਕਿਉਂ ਮੈਂ ਤੁਰਨਾ ਸੀ।
ਹਾਂ ਹਾਂ। ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਠੀਕ ਆ। ਤੇ ਮੈਂ ਕਿਹਾ ਜਿਹੜੀ ਤੂੰ ਆਹ ਮੈਨੂੰ ਬੜੀ ਕਰਨ ਡਈ ਆ ਰੋਟੀ ਦੀਆਂ ਗੱਲਾਂ, ਤੇ ਕੀ ਗੱਲ ਮੈਂ ਮੇਥੋਂ ਫਿਰ ਦੋ ਰੋਟੀਆਂ ਨਾ ਆਪਣੀਆਂ ਪੱਕਣਗੀਆਂ?
ਹਾਂ ਹਾਂ। ਨਹੀਂ ਨਹੀਂ, ਮੇਰੀ ਗੱਲ ਸੁਣਾ ਬੀਬੀ, ਤੂੰ ਬਹੁਤਾ ਖਿਜਿਆ ਨਾ ਕਰ, ਠੀਕ ਨੀ?
ਹੂੰ।
ਤੈਨੂੰ ਪਤਾ ਤਾਂ ਹੈਗਾ ਹੀ ਆ, ਤੇ ਕੋਈ ਗੱਲ ਨਹੀਂ, ਆਹ ਕੰਨ ਸੁਣੀ ਏਦਾਂ ਕਰਨੇ ਕੱਢ ਛੱਡੀ, ਠੀਕ ਨੀ? ਹੁਣ ਆਪਣਾ ਪਰਿਵਾਰ ਵਾ, ਅਸੀਂ ਜੇ ਮਾੜੀ ਚੰਗੀ ਇੱਕ ਦੂਜੇ ਨਾਲ ਕਰਾਂਗੇ, ਨੱਕ ਬੁੱਲ ਵੱਟ ਕੇ ਬੈਠੇ ਰਵਾਂਗੇ ਤੇ ਬੀਬੀ ਉਹ ਮਜ਼ਾ ਨਹੀਂ ਹੈ।
ਉਹ ਤੇ ਠੀਕ ਆ,
ਤੇ ਇਹ ਤੇ ਹੈ ਵੀ ਚਲੋ ਹੁਣ ਜਿੱਥੇ ਜਿਹੜੇ ਜਿੰਨੇ ਜੀ ਹੈਗੇ ਵੇਖ ਲੈ ਵੀ ਅੱਗੇ ਉਹ ਆਪਣੀ ਮਾਂ ਨਾਲ ਥੋੜ੍ਹਾ ਬਹੁਤਾ ਕਰਦੇ ਹੁੰਦੇ ਸੀ, ਹੁਣ ਵੇਖ ਲੈ ਵੀ ਕਿੱਥੇ ਦਾ ਕਿੱਥੇ ਮਹਾਰਾਜ ਨੇ ਕੰਮ ਪਹੁੰਚਾ ਦਿੱਤਾ ਵਾ, ਹੈਂ।
ਉਹ ਤੇ ਤੇਰੀ ਗੱਲ ਠੀਕ ਵਾ। ਆਹੋ ਨਹੀਂ ਚੰਗੇ ਆ।
ਸਾਰਾ ਕੰਮ ਵਧੀਆ ਹੋ ਗਿਆ, ਉਹ ਵੀ ਇੱਜ਼ਤ ਕਰਨ ਲੱਗ ਪਏ ਤੇ ਉਹ ਵੀ ਇੱਜ਼ਤ ਕਰਨ ਲੱਗ ਪਈ ਆ, ਹੈਂ।
ਉਹੋ ਹੀ ਮੈਨੂੰ ਵੀ ਸਮਝਾਉਣ ਡਿਆ ਸੀ ਮੁੰਡਾ ਬੈਠਾ ਵੀ ਤੂੰ ਏਦਾਂ ਕਰ ਦਾਦੀ, ਤੂੰ ਨਾ ਕੋਈ ਗੱਲ ਕਰਿਆ ਕਰ, ਤੇ ਅੱਗੇ ਵੇਲਾ ਉਹਦੇ ਅੱਗੇ ਨਾਲੋਂ ਕਿੰਨਾ ਫਰਕ ਪੈ ਗਿਆ।
ਆਹੋ। ਹਾਂ ਹਾਂ ਹਾਂ। ਆਹੋ।
ਚਲੋ ਹੁਣ ਸਾਡੀ ਉਹ ਵੀ ਮਾਂ ਵਾ ਤੇ ਉਹ ਸਾਡੀ ਭੈਣ ਆ।
ਆਹੋ, ਉਹ ਤੇ ਗੱਲ ਵਾ ਨਾ।
ਤੇ ਮੈਂ ਕਿਹਾ ਪੁੱਤ ਮੈਂ ਕਦੋਂ ਆਨੀ ਨਹੀਂ, ਮੈਂ ਤੇ ਆਪ ਜ਼ੋਰ ਦੇ ਕੇ ਕਰਾਇਆ ਵਾ ਵੀ ਚਲੋ ਸਾਡੀ ਰੋਟੀ ਪੱਕੇ, ਤੁਹਾਨੂੰ ਤੁਹਾਨੂੰ ਵੀ ਸੁੱਖ ਹੋ ਜੇ।
ਆਹੋ। ਹਾਂ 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 ਹਾਂ। ਓਏ ਆਹੋ ਬੀਬੀ, ਦੱਸਾਂ ਗੱਲ ਕੀ ਆ, ਅਸੀਂ ਲੜਾਂਗੇ ਘਰ ਘੁਲਾਂਗੇ, ਤੁਸੀਂ ਦੋਵੇਂ ਜਣੀਆਂ ਬੋਲੋਗੇ ਤੇ ਬਾਹਰ ਸਾਡਾ ਗੁਆਂਢ ਗੁਆਂਢ ਕੀ ਆਖੂਗਾ, ਹੈਂ?
ਤੇ ਆਂਦਾ ਚਲੋ ਕੱਪੜੇ ਧੋਤੇ ਮਿਲਦੇ ਆ।
ਉਹਨਾਂ ਦੇ ਵੀਹ ਵੀਹ ਗੱਲਾਂ ਕਰਨੀਆਂ ਵਾ ਵੀ ਐਉਂ ਆ ਜਾਊਂ ਆ ਉਹ ਅਜੇ ਆ।
ਪਰ ਇਹ ਇਹ ਗੱਲ ਆ ਨਾ, ਘਰ ਤੇ ਆਪਣੇ ਚ ਸਹਿਮਤੀ ਰਹਿੰਦੀ ਆ ਬੜੀ ਸੋਹਣੀ, ਤੇ ਦੂਜਾ ਬੰਦਾ ਆਣ ਕੇ ਚਵਾਂਤੀ ਨਾ ਲਾਵੇ ਤੇ ਗੱਲ ਹਾਂ ਹੀ ਆਹ
ਹਾਂ। ਹਾਂਜੀ ਹਾਂਜੀ। ਉਹ ਗੱਲ ਤੇ ਬੀਬੀ ਇਹ ਆ, ਕੋਈ ਗੱਲ ਨਹੀਂ, ਇਹਨੂੰ ਮੈਂ ਸਮਝਾ ਦੂੰਗਾ। ਮੈਂ ਕਿਹਾ ਕਿਹਦੀਆਂ ਬਹੁਤੀਆਂ ਗੱਲਾਂ ਦੇ ਵਿੱਚ ਨਾ ਆਇਆ ਕਰ, ਠੀਕ ਨਹੀਂ?
ਆਹੋ ਆਹ
ਆਪਣਾ ਕੰਮ ਵੇਖੀਦਾ ਹੁੰਦਾ ਵਾ, ਲੋਕੀ ਤਾਂ ਜਾਂਦੇ ਜਾਂਦੇ ਖੇਡ ਕੇ ਕੰਮ ਸੁੱਟ ਦਿੰਦੇ ਆ, ਠੀਕ ਨਹੀਂ?
ਕੰਮ ਤੇ ਆਪਣਾ ਹੀ ਘਰ ਆਉਣਾ ਤੇ ਆਪਣੇ ਜੀਅ ਕੰਮ ਆਉਂਦੇ ਨੇ, ਦੂਜੇ ਬੰਦੇ ਨੇ ਵੇਖਣਾ ਤਮਾਸ਼ਾ ਮੁੜ ਕੇ।
ਆਹ ਉਹੋ ਤੇ ਗੱਲ ਆ ਬੀਬੀ। ਬਿਲਕੁਲ ਬਿਲਕੁਲ ਬਿਲਕੁਲ।
ਆਹੋ।
ਤੇ ਪਰ ਇੱਕ ਗੱਲ ਵਾ, ਤੁਸੀਂ ਹੁਣ ਨਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਦਲ ਲਓ, ਕੋਈ ਗੱਲ ਨਹੀਂ ਗੀ, ਹੈਂ।
ਚਲੋ ਚਲੋ ਕੋਈ ਗੱਲ ਨਹੀਂ ਪੁੱਤ, ਮੈਂ ਤੇ ਬਦਲ ਹੀ ਲਵਾਂਗੀ, ਮੈਨੂੰ ਕੀ ਲੋੜ ਆ ਚੰਗੀ ਮਾੜੀ ਬਹੁਤੀ ਕਰਨ ਦੀ।
ਤੇ ਕੋਈ ਗੱਲ ਨਹੀਂ ਗੀ, ਸਾਨੂੰ ਕੀ ਹੋਣ ਡਿਆ ਵਾ ਇੱਥੇ ਉਹ ਆ। ਨਹੀਂ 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 ਨਹੀਂ, ਕੋਈ ਗੱਲ ਨਹੀਂ ਗੀ, ਚਲੋ। ਆਹੋ।
ਚਲੋ ਮੈਨੂੰ ਵੀ ਰੋਟੀ ਪੱਕੀ ਮਿਲਦੀ ਆ, ਇਹ ਨਹੀਂ ਗੱਲ ਹੈਗੀ, ਪਰ ਮੈਂ ਤੇ ਉਦਾਂ ਹੀ ਪੁੱਤ ਮਾ
ਓਏ ਆਹੋ, ਉਹ ਤੇ ਗੱਲ ਵਾ ਨਾ, ਸਹੀ ਹੈ ਸਹੀ ਹੈ, ਸਾਰਾ ਸਾਰਾ ਫਰਕ ਪੈ ਜਾਣਾ। ਮੈਂ ਨਾ ਅੱਗੇ ਉਹਨੂੰ ਕਹਿੰਦਾ ਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿਆਣਾ ਬੰਦਾ ਜਿਹੜਾ ਹੁੰਦਾ ਉਹਨੂੰ ਹੁੰਦੀ ਆ ਵੀ ਆਹ ਕੰਮ ਇਸ ਤਰ੍ਹਾਂ ਕਰਨ ਵਾਲਾ, ਇਸ ਤਰ੍ਹਾਂ ਕਰਨਾ, ਤੇ ਮੈਂ ਤੂੰ ਵੀ ਨਾ ਗੁੱਸਾ ਕਰਿਆ। ਕਹਿੰਦੀ ਉਹ ਕੋਈ ਨਹੀਂ, ਬੀਜੀ ਦਾ ਸੁਭਾਅ ਹੀ ਇਸ ਤਰ੍ਹਾਂ ਦਾ, ਮੈਨੂੰ ਵੀ ਥੋੜ੍ਹਾ ਥੋੜ੍ਹਾ ਭੇਤੀ ਹੁੰਦਾ ਟਾਈਮ ਲੱਗ ਗਿਆ ਵਾ।
ਆ ਹੋ ਜਾਂਦਾ।
ਤੇ ਹੁਣ ਉਹ ਵੀ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, ਫਿਰ ਕੇ ਬੀਜੀ ਜੇ ਕਹਿ ਵੀ ਦਿੰਦੇ ਤੇ ਮੈਨੂੰ ਹੁਣ ਗੁੱਸਾ ਨਹੀਂ ਕਿਸੇ ਗੱਲ ਦਾ।
ਹੁਣ ਮੈਂ ਪੁੱਤ ਕੋਈ ਉਹਦੇ ਕੋਲ ਲੁਕਾਇਆ ਵਾ? ਸਭ ਕੁਛ ਉਹਦੇ ਕੋਲ ਹੀ ਆ, ਜੋ ਮਰਜ਼ੀ ਕਰੇ ਪਕਾਵੇ ਖਾਵੇ, ਤੇ ਮੈਂ ਤੇ ਮੰਜੀ ਤੇ ਬਹਿ ਕੇ ਚੱਲ ਰੋਟੀਆਂ ਦੋ ਖਾਣੀਆਂ।
ਹਾਂ ਹਾਂ। ਹਾਂਜੀ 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 ਹਾਂਜੀ।
ਕਿਸੇ ਗੱਲ ਤੋਂ ਮੈਂ ਕੋਈ ਚੀਜ਼ ਲੁਕਾਈ ਤੇ ਨਹੀਂ ਨਾ ਉਹਦੇ ਕੋਲ ਵੀ ਆਹ ਨਾ ਕਰ ਤੇ ਉਹ ਨਾ ਕਰ, ਜੋ ਮਰਜ਼ੀ ਵਰਤੇ।
ਹਾਂ, ਨਾ ਨਾ। ਉਹ ਬੀਬੀ ਜੇ ਤੂੰ ਚੀਜ਼ ਕੋਈ ਲੁਕਾਈ ਨਹੀਂ ਨਾ, ਤੇ ਤਾਂ ਹੀ ਆਪਣਾ ਵਧੀਆ ਚੱਲਣ ਡਿਆ ਵਾ ਕੰਮ, ਤੇ ਜੇ ਹੱਥੋਂ ਆਟੇ ਖੋਂਦੀ ਨਾ, ਹੱਥੋਂ ਸਬਜ਼ੀਆਂ ਖੋਂਦੀ, ਤੇ ਇਹ ਵੇਲੇ ਕੰਮ ਖਲਾਰਾ ਫਿਰ ਪੈ ਜਾਣਾ ਸੀ।
ਆਹ ਆਹੋ।
ਚੰਗਾ ਬੀਬੀ, ਹੈਂ ਤੁਸੀਂ ਬਹਿ ਇੱਥੇ, ਆ ਕੱਢ ਜਿਹੜੇ ਦੋ ਮਟਰ ਹੈਗੇ ਤੇ ਮੈਂ ਅੰਦਰ ਵੇਖਾਂ ਫਿਰ। ਆਹ।
ਕੋਈ ਨੀ, ਆਹੋ ਮੈਂ ਕੱਢ ਦੇਣੇ ਆ ਬੈਠੀ ਬੈਠੀ ਨੇ, ਕੋਈ ਗੱਲ ਨੀ, ਜਾ ਤੂੰ ਵੇਖ ਲੈ ਅੰਦਰ ਕੀ ਬਣਨ ਡਿਆ ਵਾ।